ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਅੱਜ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਜੋ ਮੁਕਤਸਰ ਦੀ ਧਰਤੀ, ਸ਼ਹੀਦਾਂ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇਸ ਸਮੇਂ ਅਸੀਂ ਗੁਰਦੁਆਰਾ ਟਿੱਬੀ ਸਾਹਿਬ ਅਤੇ ਸਾਹਮਣੇ ਗੁਰਦੁਆਰਾ ਰਕਾਬ ਸਾਹਿਬ ਰੁਕੇ ਹਾਂ, ਜਿੱਥੇ ਕਲਗੀਧਰ ਪਾਤਸ਼ਾਹ ਜੀ ਟਿੱਬੀ ਦੇ ਉੱਤੇ ਖੜੋਤੇ ਤੀਰ ਚਲਾ ਰਹੇ ਸੀ ਜੰਗਾਂ ਯੁੱਧਾਂ ਦੇ ਵਿੱਚ। ਤੇ ਇਸ ਸਮੇਂ ਮਾਘੀ ਦੇ ਮੇਲੇ ਦੀਆਂ ਤਿਆਰੀਆਂ, ਜੋ ਅੱਜ 11 ਤਰੀਕ ਹੋ ਗਈ ਹੈ, ਤੇ ਦਲ ਪੰਥ ਗੁਰੂ ਮਹਾਰਾਜ ਜੀ ਦੀਆਂ ਲਾਡਲੀਆਂ ਫੌਜਾਂ ਉਤਰਦੀਆਂ ਆਉਂਦੀਆਂ, ਘੋੜੇ ਲੱਗੇ ਆ ਪਿੱਛੇ, ਮਾਲਵਾ ਤਰਨਾ ਦਲ ਤੇ ਹੋਰ ਕਈ ਦਲ ਇੱਥੇ ਉਤਰੇ ਆ। ਤੇ ਜੋ ਹਰ ਸਾਲ ਦੀ ਤਰ੍ਹਾਂ ਇੱਥੇ ਪੜਾਅ ਲੱਗੂਗਾ, ਅਖੰਡ ਪਾਠ ਪ੍ਰਕਾਸ਼ ਹੋਣਗੇ ਤੇ ਮਾਘੀ ਦੇ ਮਹੀਨੇ ਦੇ ਉੱਤੇ ਆ ਕੇ ਸੰਗਤਾਂ ਮਾਘ ਦੀ ਸੰਗਰਾਂਦ ਨੂੰ ਇਸ ਸਥਾਨ ਦੇ ਉੱਤੇ ਇਸ਼ਨਾਨ ਪਾਣੀ ਕਰਨਗੀਆਂ। ਸੋ ਆਉਣ ਵਾਲੀਆਂ ਸੰਗਤਾਂ ਦੀਆਂ, ਇੱਥੇ ਸੇਵਾ ਕਰਨ ਵਾਲੀਆਂ ਸੰਗਤਾਂ ਤੇ ਗੁਰੂ ਦੇ ਪਿਆਰਿਓ, ਜਿੰਨੀਆਂ ਵੀ ਸੰਗਤਾਂ ਇੱਥੇ, ਉਹ ਭਾਵੇਂ ਦੁਕਾਨਦਾਰ ਹੋਵੇ, ਭਾਵੇਂ ਕੋਈ ਦਲ ਪੰਥ ਦਾ ਸਿੰਘ ਘੋੜਸਵਾਰ ਜਾਂ ਦਲ ਪੰਥਾਂ ਦੇ ਕੋਈ ਜਥੇਦਾਰ ਤੇ ਜਾਂ ਆਉਣ ਵਾਲੀ ਸੰਗਤ, ਬੱਚਾ, ਬਜ਼ੁਰਗ, ਵੀਰ, ਭੈਣ, ਜਿੰਨੀਆਂ ਵੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਮਾਘੀ ਦੇ ਮੇਲੇ ਤੇ ਨਤਮਸਤਕ ਹੋਣਗੀਆਂ, ਸਾਰੀਆਂ ਸੰਗਤਾਂ ਦੀਆਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸ਼ਹੀਦ ਸਿੰਘ ਸਭ ਦੀਆਂ ਮਨੋਕਾਮਨਾ ਭਾਵਨਾਵਾਂ ਨੂੰ ਪੂਰਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਰਕਾਬਸਰ ਸਾਹਿਬ, ਐਨ ਕਹਿੰਦੇ ਇੱਧਰਲੀ ਸਾਈਡ ਗੁਰਦੁਆਰਾ ਦਾਤਣਸਰ ਸਾਹਿਬ ਅਤੇ ਵਿਚਕਾਰ ਖੂਹ ਸਾਹਿਬ। ਲੈ, ਆਪਣੇ ਸਿੰਘ ਤਾਂ ਹੱਲਾ ਮਾਰੀ ਬੈਠੇ ਪੂਰਾ।
ਕਿਉਂ, ਕਿਉਂ, ਕਿਉਂ? ਮਾਰਦਾ ਲੇਟੇ ਪੂਰੇ। ਮਾਹੌਲ ਹੀ ਬਦਲਤਾ ਬਾਬਾ ਜੀ ਆਪਣੇ ਮਗਰ ਤਾਂ ਸਿੰਘਾਂ ਨੇ।
ਇੱਧਰ ਲੰਗਰ ਦਾ ਹੋ ਗਿਆ। ਉਰੇ ਨੂੰ ਹੋ ਜਾ ਮਾੜਾ ਜਿਹਾ। ਇੱਧਰ ਲੰਗਰ ਦਾ ਹੋ ਗਿਆ। ਪਰਲੇ ਪਾਸੇ ਪਾਲਕੀ ਦਾ ਹੋ ਗਿਆ।
ਆਇਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ 40 ਮੁਕਤਿਆਂ ਦੀ ਧਰਤੀ, ਪਾਵਨ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ, ਤੇ ਅਸੀਂ ਗੁਰਦੁਆਰਾ ਟਿੱਬੀ ਸਾਹਿਬ ਦੇ ਥੱਲੜੇ ਪਾਸੇ ਖੜ੍ਹੇ ਹਾਂ, ਜਿੱਥੇ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦਾ ਪੜਾਅ ਲੱਗਦਾ ਹੈ ਤੇ ਤਿਆਰੀ ਹੋ ਰਹੀ ਹੈ, ਦਲ ਪੰਥ ਉਤਰਦਾ ਹੈ ਤੇ ਇੱਥੇ ਰੌਣਕਾਂ ਲੱਗ ਜਾਣਗੀਆਂ ਬਸ ਇੱਕ ਦੋ ਦਿਨਾਂ ਤੱਕ। ਤੇ ਇੱਧਰ ਸਾਰੇ ਸੇਵਾਦਾਰ ਲੱਗੇ ਆ ਤੇ ਮੇਲੇ ਦੀਆਂ ਜਿਹੜੀਆਂ ਰੌਣਕਾਂ, 40 ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਮੇਲਾ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦਾ ਮੇਲਾ, ਔਰ ਚਾਰ ਚੁਫੇਰੇ ਤਿਆਰੀਆਂ ਹੋ ਰਹੀਆਂ ਤੇ ਬਾਬਾ ਜੀ ਦੇ ਸੇਵਾਦਾਰ ਸਾਰੇ ਲੱਗੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀਆ ਦੋ ਵਾਰ ਦੂਜਾ ਨੁਕਤਾ ਦਿੱਤਾ ਸਿਰ ਮਲੇਛਾਂ ਦੇ ਝਾੜ ਆਇਆ ਨੁਕਤਾ ਤੇਰੇ ਬਾਲ ਬੱਚੇ ਨੂੰ ਚੁਗਦਾ, ਗੁਰੂ ਘਰ ਦਾ ਦੋਸ਼ੀਆ ਤੇਰਾ ਖਾਲਸੇ ਪੰਥ ਨਾਲ ਕੋਈ ਵਾਅਦਾ ਨਹੀਂ ਪੁੱਗਦਾ। ਇਧਰੋਂ ਆਏਗਾ ਚੜ੍ਹ ਕੇ, ਇਧਰੋਂ ਜਾਏਗਾ ਝੜ ਕੇ, ਕੀ ਲੈਣਾ ਖਾਲਸੇ ਪੰਥ ਨਾਲ ਲੜ ਕੇ। ਉਹ ਦਿਨ ਕੱਟ ਲਾ ਤੂੜੀ ਵਾਲੇ ਅੰਦਰ ਵੜ ਕੇ, ਲੈ ਜਾਵਾਂਗੇ ਤੈਨੂੰ ਬੋਤੀਆਂ ਫੜ ਕੇ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਹੀਂ ਆਣਾ।
ਆਪਣਾ ਨੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਾਘੀ ਦੇ ਮੇਲੇ ਦੀਆਂ ਰੌਣਕਾਂ ਲੱਗ ਚੁੱਕੀਆਂ। ਇੱਧਰ ਲੰਗਰਾਂ ਦੀ ਤਿਆਰੀ, ਇੱਧਰ ਗੁਰੂ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜੋ ਦਲ ਪੰਥ ਉਤਰ ਚੁੱਕੇ ਆ, ਆਸੇ ਪਾਸੇ ਘੋੜੇ ਲੱਗੇ ਆ। ਤੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਆ ਕਿ ਹੇ ਅਕਾਲ ਪੁਰਖ, ਇਹ ਮਾਘੀ ਦਾ ਮੇਲਾ, ਜਿੰਨੀਆਂ ਵੀ ਸੰਗਤਾਂ ਇੱਥੇ ਹਾਜ਼ਰੀਆਂ ਭਰਨ, ਗਰੀਬ ਗੁਰਬਾ ਜੀਆ ਜੰਤ, ਜਿੰਨੇ ਵੀ ਹਾਜ਼ਰੀਆਂ ਭਰਨ, ਸਭ ਦੀਆਂ ਹਾਜ਼ਰੀਆਂ ਸ਼ਹੀਦੋ ਸਿੰਘੋ ਲੇਖੇ ਲਾਉਣੀਆਂ। ਸਾਰੇ ਦਲ ਪੰਥਾਂ ਤੇ, ਘੋੜ ਸਵਾਰਾਂ ਤੇ, ਸੰਗਤਾਂ ਤੇ, ਬੱਚਿਆਂ ਤੇ, ਬਜ਼ੁਰਗਾਂ ਤੇ, ਸੇਵਾ ਕਰਨ ਵਾਲਿਆਂ ਤੇ ਮਿਹਰ ਭਰਿਆ ਹੱਥ ਸਿਰ ਤੇ ਰੱਖਣਾ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।